ਹੁਣ ਹੋ ਗਿਆ 11:30 ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ ਹੈਲੋ ਮੰਮਾ।
ਦੇਖੋ ਫਰਾਕਾਂ ਇੱਕ ਆ ਸਿੱਤੀ ਸੀ ਇਦਾਂ ਗਲੇ ਦਾ ਡਿਜ਼ਾਈਨ ਬਣਾ ਕੇ ਦੇਖ।
ਅ, ਮੰਮੀ ਹੁਣ ਚਲੇ ਕਿੱਥੇ ਹੋ?
ਮੈਂ ਚੱਲੀ ਪੀਕੋ ਕਰਨੀ ਆ ਦੇਣ।
ਓਕੇ।
ਇੱਕ ਇਦਾਂ ਬਣਾਇਆ ਠੀਕ ਇਹ ਵੀ ਫਰਾਕ ਆ। ਤੇ ਇੱਕ ਬਣਾਈ ਇਦਾਂ ਲੱਗੇ ਹੋ ਕਿਤੇ ਇੱਕ ਇਦਾਂ ਬਣਾਇਆ ਇੱਕ ਇਦਾਂ ਬਣਾਈ ਆ।
ਹਾਂ ਲਗਾ ਦਿਓ
ਇੱਕ ਇਦਾਂ ਬਣਾਈ ਆ। ਇੱਕ ਇਦਾਂ ਬਣਾਇਆ ਡਿਜ਼ਾਈਨ ਇਹ ਪੀਕੋ ਕਰਨੀ ਆ ਤੇ ਇਦਾਂ ਪੀਕੋ
ਇਹ ਦੇ ਗਏ ਹੋਣੀ ਆ ਹੁਣ? ਹਾਂ ਕੱਲ ਲਾਈਟ ਹੈ ਨਹੀਂ ਸੀਗੀ।
ਆ ਇੱਥੇ ਆ ਗਿਆ ਮੇਰੇ ਪਾਪਾ
ਕਰਨੀ ਆ ਘਰ ਲਾਈਟ ਹੈ ਨਹੀਂ ਸੀ
ਚੱਲੇ ਅਸੀਂ ਨਾਲੇ ਪੀਜ਼ਾ ਕਰਕੇ ਦੇ ਗਏ ਨਾਲੇ
ਕਿੱਦਾਂ ਪਾਪਾ ਪਾਪਾ ਭੁੱਖ ਲੱਗੀ
ਨਾਲੇ ਸਬਜ਼ੀ ਵੀ ਆਵਾਂ
ਸਬਜ਼ੀ ਲੈ ਕੇ ਆਈਏ।
ਆ ਮੇਰਾ ਦੰਦ ਦੁਖੀ ਜਾਂਦਾ।
ਭੁੱਖ ਲੱਗੀ ਆ ਤੇ ਰੋਟੀ ਖਾਓ। ਮੈਂ ਤੈਨੂੰ ਇੱਕ ਮੱਖਣ ਦੇਵਾਂ ਲਿਆ ਕੇ ਤੇ ਹੋਰ ਕੀ ਲੈਣਾ ਸੀਗਾ ਖੰਡ ਹਾਂ।
ਨਹੀਂ ਮੈਂ ਨਹੀਂ ਖਾਣੇ। ਮੈਂ ਨੀ ਲੈਣਾ ਮੱਖਣ।
ਪੂੜਾ ਖਾਣਾ ਵਾ
ਮੈਂ ਨਹੀਂ ਖਾਣਾ। ਮੈਂ ਦੰਦ ਬਹੁਤ ਦੁਖਦਾ ਪਿਆ।
ਫੇਰ ਹੁਣ ਮੈਂ ਦੇ ਚਲੀਏ ਫਿਰ ਸਬਜ਼ੀ ਲੈਣ।
ਆਵੇ ਜੇ ਇਹਨੇ ਨਹੀਂ ਫਿਰ ਮੱਖਣ ਮੁੱਖਣ ਖੰਡ ਫਿਰ ਬਾਅਦ ਚ।
ਪੱਲੂ ਆਪ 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 ਪਲਾਜ਼ੋ ਅੰਦਰ ਰੱਖੇ ਜਾ ਕੇ।
ਭੁੱਖ ਲੱਗੀ ਤੇ ਆ ਬਟ ਮੇਰਾ ਦੰਦ
ਮੱਖਣ ਤੇ ਖੰਡ ਫਿਰ ਮੈਂ ਬਾਅਦ ਚ ਲੈ ਕੇ ਆਉਣਾ ਤੇ ਮੈਂ ਸਬਜ਼ੀ ਭਾਜੀ ਲੈ ਆਈਏ
ਦਾਦੀ ਭਾਂਡੇ ਧੋਂਦੇ ਪਏ ਆ।
ਲੈ ਮੈਂ ਬਾਜ਼ਾਰ ਸਬਜ਼ੀ ਲੈਵਾ 12:30 ਸਾਢੇ ਬਾਰਾਂ ਤਾਂ ਹੋ
ਚੱਲੇ ਬਾਜ਼ਾਰ?
ਹੋਰ ਚੱਲੇ ਆ।
ਗਏ ਆ ਹੋਰ ਕੀ।
ਓਕੇ। ਹੁਣ ਸਾਢੇ ਬਾਰਾਂ ਹੋ ਚੱਲੇ ਆ ਹਨਾ। 12:15 ਪਤਾ ਨਹੀਂ ਕਿੰਨੇ ਹੋਇਆ ਤੇ ਮੰਮਾ ਆ ਚੁੱਕੇ ਬਾਜ਼ਾਰੋਂ। ਕਿੰਨੀ ਗਰਮੀ ਆ ਬਾਹਰ।
ਪੁੱਛ ਕੀ ਲੈ ਕੇ ਆਈ ਸਬਜ਼ੀ ਚ ਭਿੰਡੀਆਂ
ਕੀ ਲੈ ਕੇ ਆਏ ਹੋ? ਭਿੰਡੀਆਂ ਯਾਰ ਮੈਂ ਨਹੀਂ ਖਾਂਦੀ ਭਿੰਡੀਆਂ।
ਯਾਰ ਕੀ ਕਰਾਂ ਮੈਂ ਨਹੀਂ ਖਾਂਦੀ ਤੂੰ ਕੋਈ ਸਬਜ਼ੀ ਵੀ ਨਹੀਂ ਖਾਂਦੀ ਚੱਜ ਨਾਲ ਮੈਂ ਦੱਸ ਕੀ ਕਰਾਂ।
ਬੈਂਗਣ ਬਣਾਓ ਖਾਣੀ ਮੈਂ।
ਲੈ ਬੈਂਗਣ ਬਣਾਈ ਆ ਦਰਦਾਂ ਬਹੁਤ ਹੁੰਦੀਆਂ ਬੈਂਗਣ ਖਾ ਕੇ ਮੇਰੇ ਤਾਂ।
ਗਰਮੀ ਕਿੰਨੀ ਬਾਹਰ? ਹੈ?
ਹੈ?
ਗਰਮੀ ਕਿੰਨੀ ਬਾਹਰ?
ਗਰਮੀ ਬਹੁਤ ਜ਼ਿਆਦਾ ਆ ਬਾਹਰ ਬਈ ਲੂਆ ਪੈਣ ਡਿਆ ਆ ਲੈ ਚਾਦਰ ਸਹੀ ਕਰੀਏ ਬੈੱਡ ਦੀ।
ਆਪਾਂ ਜਦੋਂ ਅੰਦਰ ਏਸੀ ਲਾ ਕੇ ਬੈਠੇ ਆ ਚਲੋ ਕਰੋ।
ਉਧਰ ਵੀ ਕਰੋ ਕਿੰਨਾ ਲੱਗਾ
ਇਹ ਪਈਆਂ ਭਿੰਡੀਆਂ
ਰੱਖੀਆਂ ਹੁਣ ਤੜਕਾ ਰੱਖਿਆ ਲੈ ਮੰਮੀ ਕੱਟ ਦੇਣੇ ਭਿੰਡੀਆਂ
ਦਾਦੀ ਕੱਟਦੇ ਮੈਂ ਭਿੰਡੀਆਂ। ਸਾਰੇ ਨਹੀਂ ਕੱਟਦੀਆਂ ਆਈਆਂ?
ਨਹੀਂ। ਭਰ ਕੇ ਬਣਾਵਾਂਗੇ ਥੋੜੀਆਂ ਜਿਹੀਆਂ ਬਾਅਦ ਚ। ਕੱਲ ਨੂੰ ਦਾਲ ਬਣਾਵਾਂਗੇ ਨਾ ਕੋਈ ਉਹਨਾਂ ਤੋਂ ਭਰ ਕੇ ਬਣਾਵਾਂਗੇ ਥੋੜੀਆਂ ਜਿਹੀਆਂ
ਅੱਛਾ
ਥੋੜੇ ਜਿਹੇ ਭਰ ਕੇ ਬਣਾ ਲਾਂਗੇ
ਮੈਂ ਕੱਪੜੇ ਕੁਪੜੇ ਬਦਲਣ ਲੱਗਾ ਆਪਣਾ ਠੀਕ ਆ?
ਕਦੇ ਲਿਆ ਦੇ।
ਹਾਂਜੀ ਮੰਮੀ ਕਰਦੇ ਆ ਤਰਪਾਈ। ਹਾਂਜੀ। ਇਹ ਇਦਾਂ ਕਿਉਂ ਕਰਦਾ ਆ ਇਦਾਂ ਬਲਰ ਜਿਹਾ ਦੇਖ ਤਾਂ। ਹਾਂਜੀ ਸਬਜ਼ੀ ਬਣ ਗਈ ਆ। ਇੱਧਰ ਰੱਖ ਦਿੱਤੇ ਆ ਚਾਵਲ ਬੱਲੂ ਲਈ। ਹਾਂਜੀ ਆਂਟੀ ਕਰਤੇ ਆ ਸਫਾਈਆਂ?
ਹੋਰ ਕਰ ਲਈਏ ਕੰਮ
ਆਂਟੀ ਵੀ ਖਾ ਕੇ ਹਟਿਆ ਛੋਲੇ ਭਟੂਰੇ। ਸਵਾਦ ਸੀ?
ਹੋਰ ਸਵਾਦ ਸਵਾਦ ਵਧੀਆ ਵਧੀਆ
ਨਾਲ ਚਾਹ ਸਾਡੀ ਚਾਹ ਆ ਪਈ ਆ। ਹਾਂਜੀ।
ਹਾਂਜੀ
ਆਪਾਂ ਵੀ ਆਪਣਾ ਕੰਮ ਹੋ ਗਿਆ ਆ ਚਾਵਲ ਵੀ ਬਣ ਜਾਣੇ ਪੱਲੂ ਲਈ ਸਬਜ਼ੀ ਬਣ ਗਈ ਆ ਹੁਣ ਤੁਸੀਂ ਫੁਲਕੇ ਲਾ ਦਈਓ ਤੇ ਮੈਂ ਆਪਣਾ ਕੰਮ ਕਰ ਲਵਾਂ ਠੀਕ ਆ? ਇੱਧਰ ਦੇਖਾ ਬੇਵਕੂਫ ਕੀ ਕਰਦੇ ਦੋਨੋਂ।
ਕੱਟ ਜਾਂਦੀ ਹੁੰਦੀ ਆ ਉਹਦੇ ਉਹ ਝੂਲੇ ਵੀ।
ਇੱਧਰ ਬੇਵਕੂਫ ਦੋਨੋਂ ਜਾਣੇ।
ਵਾਟਰ ਪਾਰਕ ਦੇਖ ਲੈ
ਮੇਰੇ ਦੋਨੇ ਬੇਵਕੂਫ।
ਵਾਟਰ ਪਾਰਕ ਦੇ ਦੇ
ਕਹੋ ਕੀ ਕਰਦੇ ਆ?
ਨਵਾਂ ਵਾਟਰ ਪਾਰਕ ਖੁੱਲਿਆ ਕਹਿੰਦੇ।
ਉਹ ਦਿਸਦਾ ਹੀ ਨਹੀਂ ਓਏ। ਬਠਿੰਡੇ?
ਹਾਂ
ਹਾਂ ਯਾਰ ਉਹ ਤੇ ਏਡੇ ਦਾ ਆ
ਆਹੋ ਬਠਿੰਡੇ ਵਾਲਾ ਇਹ ਹੈਗਾ ਪੰਜਵਾਏ।
ਪਰ ਇਹਨਾਂ ਰਸ਼ ਰੁਸ਼ ਨਹੀਂ ਹੈਗਾ ਯਾਰ ਇੱਥੇ
ਨਾ ਰਸ਼ ਵੀ ਕੁਛ ਨਹੀਂ ਹੈਗਾ ਯਾਰ ਉਹ ਤਾਂ ਲਾਈਟਾਂ ਵੀ ਨਿੱਕੀਆਂ ਨਿੱਕੀਆਂ ਜਿਹੀਆਂ ਹੀ ਆ
ਰਸ਼ ਹੋਵੇ ਫੇਰ ਮਜ਼ਾ ਆਉਂਦਾ ਵੰ ਵੰਡਰਲੈਂਡ ਹਾੜੀ ਬੜੀ ਖਰੇ ਆਪਣੇ ਇੱਥੇ ਦੋਨੋਂ।
ਦੂਰ ਬਹੁਤ ਆਪਣੇ ਇੱਥੋਂ ਜਾਣੇ ਨੂੰ ਤਾਂ
ਮੈਂ ਕਿਹਾ ਵੰਡਰਲੈਂਡ ਤੇ ਹਾੜੀ ਵਧੀਆ ਸਾਡੇ ਇੱਥੇ।
ਹਾਂ ਉਹ ਵਧੀਆ ਆ।
ਉਹੀ ਵਧੀਆ ਹੋਰ ਨਹੀਂ ਕੋਈ
ਆ ਬਸ
ਆਪਾਂ ਜਾ ਕੇ ਹੀ
ਵਧੀਆ ਹੈਗਾ
ਫੂ ਫੂ ਮਾਰ ਦੇਖੀ
ਆਏ ਆ ਅੱਗੇ ਦੋ ਵਾਰੀ ਵੰਡਾ ਉੱਥੇ ਇਹ ਹਾਰਡੀ ਵਰਡ ਹਾਂ
ਵੰਡਰਲੈਂਡ ਵੀ ਆਇਆ ਹਾੜੀ ਵਰਲਡ ਹਾੜੀ ਵਰਲਡ ਜਾ ਕੇ ਵੰਡਰਲੈਂਡ ਨਹੀਂ ਗਿਆ ਮੈਂ ਮੈਂ ਗਿਆ ਵੰਡਰਲੈਂਡ।
ਮੈਂ ਵੀ ਗਈ ਹਾਂ ਵੰਡਰਲੈਂਡ ਅਰੇ ਵੀ ਬਹੁਤ ਵਾਰ ਗਿਆ
ਆਪਾਂ ਗਏ ਸੀਗੇ ਵੰਡਰਲੈਂਡ ਜਦੋਂ ਪੱਲੂ ਛੋਟੀ ਜਿਹੀ ਸੀਗੀ ਉਦੋਂ ਗਏ ਸੀ ਇੱਕ ਵਾਰੀ ਹਨਾ ਵਾਟਰ ਪਾਰਕ ਉਦੋਂ ਬੰਦ ਸੀ ਉਦੋਂ ਉੱਥੇ ਠੰਡ ਸੀ ਉਦੋਂ ਸਿਰਫ ਆਪਾਂ ਜਿਹੜੀਆਂ ਡਰਾਈ ਰਾਈਡ ਸੀਗੀਆਂ ਨਾ ਬਸ ਉਹੀ ਦੇਖੀ।
ਵਾਟਰ ਪਾਰਕ ਨਹੀਂ ਗਏ ਆਪਾਂ ਮੈਂ ਆੜੀਵੜ ਤਿੰਨ ਵਾਰੀ ਜਾ ਚੁੱਕੀ ਇੱਕ ਵਾਰੀ ਭੂਈ ਉਹਨਾਂ ਨਾਲ ਇੱਕ ਵਾਰੀ ਆਪਾਂ ਗਏ ਸੀਗੇ ਤੇ
ਮੈਂ ਦੋ ਵਾਰੀ।
ਇੱਕ ਵਾਰੀ ਸਕੂਲ ਵਾਲਾ ਟ੍ਰਿਪ ਟ੍ਰਿਪ ਗਿਆ ਸੀਗਾ।
ਇੱਕ ਵਾਰੀ ਸਕੂਲ ਵਿੱਚ
ਚਲੋ ਮਿਲਦੇ ਆਂ ਫਿਰ ਤੁਹਾਨੂੰ ਆਂਦੇ ਇਹਨਾਂ ਦੇ ਪਾਪਾ ਤੇ ਮਿਲਦੇ ਆਂ। ਹਾਂਜੀ ਦੇਖੋ ਜੀ ਚਾਵਲ ਕਹਿੰਦੇ ਸੀ ਹਲਦੀ ਪਾ ਕੇ ਬਣਾਈਓ ਮੰਮਾ ਚਾਵਲ ਇਹਦੇ ਲਈ ਬਣਾਏ ਚਾਵਲ ਅਸੀਂ ਬਣਾ ਲਈਆਂ ਭਿੰਡੀਆਂ। ਇਹ ਕਿੰਨੇ ਸੋਹਣੇ ਲੱਗਦੇ ਆ ਹੁਣ ਖਾ ਕੇ ਦੱਸੋ ਵੀ ਕਿੱਦਾਂ ਦੇ ਆ।
गाइस हमने बनाया चावल।
ਹੁਣ ਖਾ ਕੇ ਦੱਸ ਕਿਸੇ ਬਣੇ ਆ ਚਾਵਲ।
मैं आपसे मैं आपसे तुमसे हिंदी से बात करूँ हिंदी में बात करूँगी ठीक है मम्मी।
ਕੈਸਨ ਬਣੇ ਹੈ ਚੱਲ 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 ਫਟਾਫਟ ਕਰ ਇੱਧਰ ਆ। ਤੂੰ ਚੱਲ ਫਟਾਫਟ ਟੇਸਟ ਕਰਕੇ ਦੱਸ ਛੱਡ ਮੇਰੀ ਚੱਪਲ ਆਪਣੀ ਚੱਪਲ ਪਾ ਉਧਰੋਂ ਮੇਰੀ ਚੱਪਲ ਪਾ ਕੇ ਫਿਰ ਦੇ ਦਿੰਦੀ ਆ।
हट
ਚੱਲ ਚੱਲ ਖਾ ਫਟਾਫਟ।
खाती हूँ रे मैं।
ਲੜਿਆ ਨਾ ਕਰੋ ਬੱਲੂ ਮੈਂ ਬਹੁਤ ਵਾਰੀ ਕਿਹਾ ਤੁਹਾਨੂੰ।
ਮੈਨੂੰ ਨਾ ਇਹ ਲੜਦਾ ਇਹਨੇ ਮੈਨੂੰ ਨਾ ਮਾਰਿਆ ਹਨਾ ਇਹਨੂੰ ਨਾ ਦੇਖਿਆ ਉਹਨੇ ਇਗਨੋਰ ਕਰਦਾ ਪਿਆ ਗੰਦਾ।
ਤੂੰ ਚੱਲ ਫਟਾਫਟ ਖਾ। ਕਰੀ ਜਾਂਦੇ ਚੱਲ ਤੂੰ ਕਰ ਕੰਮ ਆਪਣਾ।
ਪੜਾਉਂਗੀ ਖਾਵਾਂ।
ਗਰਮ। ਲੂਣ ਮਿਰਚ ਕਿੱਦਾਂ ਦਾ ਹੈ ਕਰਾਰੀ ਇਧਰੋਂ ਖਾ ਇਧਰੋਂ ਇਧਰੋਂ।
ਹਾਂ ਮੈਂ ਦੰਦ ਦੁਖਦਾ
ਇਹਦਾ ਦੰਦ ਹਿਲਦਾ ਆ। ਠੀਕ ਆ? ਚਲੋ ਮਿਲਦੇ ਆ ਫਿਰ।
ਹੁਣ ਸਾਰੇ ਜਾਣੇ ਖਾਂਦੇ ਪਏ ਆ ਰੋਟੀ ਇਹਨਾਂ ਦਾ ਰੋਟੀ ਦਾ ਟਾਈਮ ਹੋ ਗਿਆ ਮੈਂ ਤਾਂ ਖਾਣੀ ਨਹੀਂ।
ਤੂੰ ਕਿਉਂ ਨਹੀਂ ਖਾਣੀ?
ਭਿੰਡੀਆਂ ਮੈਂ ਚਾਵਲ ਖਾ ਲਏ ਯਾਰ।
ਰਾਇਤਾ ਤੇ ਭਿੰਡੀਆਂ
ਚਾਵਲ ਖਾ ਲਿਆ ਉਦਾਂ ਵੀ ਦੰਦ ਦੁਖਦਾ ਸੀਗਾ।
ਹੁਣ ਮੈਂ ਦੰਦ ਟੁੱਟ ਗਿਆ ਟੁੱਟ ਗਿਆ ਦੰਦ।
ਤੇ ਦੰਦ ਦੁਖਦਾ ਸੀਗਾ ਰੋਂਦੀ ਪਈ ਸੀ ਬਲੌਗ ਨਹੀਂ ਬਣਾਇਆ। ਚਲੋ ਜਿਹੜਾ ਦੁਖਦਾ ਸੀ ਉਹਦਾ।
ਖਾਓ ਤੁਸੀਂ ਰੋਟੀ ਖਾਓ।
ਰੋਟੀ ਖਾਂਦੇ ਪਏ ਆ ਨਾਲ ਆ ਦੇ ਨਿੰਬੂ ਪਾਣੀ।
ਆਲਾ ਨਿੰਬੂ ਪਾਣੀ
ਵਿੱਚ ਕਤੀਰਾ ਗੂੰਦ ਪਾਇਆ।
ਤੀਰਾ ਗੁੰਦ।
ਕਤੀਰਾ ਗੂੰਦ ਕੀ ਹੁੰਦਾ?
ਪੀ ਕੇ ਦੇਖ ਫੇਰ ਪਤਾ ਲੱਗੂ ਕੀ ਹੁੰਦਾ
ਨਹੀਂ ਮੈਂ ਨਹੀਂ ਪੀਣਾ। ਪੀ ਲਓ ਅ, ਖਾ ਲਓ ਰੋਟੀ ਖਾ ਲਓ।
ਅੱਜ ਲੁਕ ਲੁਕ ਕੇ ਜਿੱਪੀ ਖਾਧੀ ਆ।
ਉਹ ਉਧਰ ਕੋਈ ਬੈਠਾ ਨਹੀਂ ਤਾਂ ਕਰਕੇ ਇੱਧਰ ਆਈ ਹਾਂ।
ਮੈਂ ਕਿਹਾ ਇਧਰਲੇ ਕਮਰੇ 'ਚ ਲੁਕ ਲੁਕ ਕੇ ਮੇਰੇ ਤੋਂ ਪਤਾ ਪਾਪਾ ਨੇ ਆਉਣਾ ਹੈ ਪਤਾ ਨਾ ਲੱਗ ਜਾਵੇ
ਆ ਲੈ ਇੱਕ ਹੋਰ ਪੈਕਟ ਪਿਆ ਬਣਾ ਕੇ ਖਾਊਂਗੀ ਨਾ ਮੈਂ।
ਉਹ ਠੀਕ ਜੀ ਦੰਦ ਹੋ ਗਏ ਠੀਕ ਨਾ ਅੰਦਰ ਇਹ? ਤਾਈਓ।
ਤੁਸੀਂ ਮੈਨੂੰ ਕੋਲਡ ਕਾਫੀ ਬਣਾ ਕੇ ਤੁਸੀਂ ਆਏ ਨਹੀਂ ਅੱਜ ਸ਼ਾਮੀ
ਸ਼ਾਮੀ ਆਇਆ ਮੈਂ 6 ਵਜੇ ਅੱਗੇ ਵੀ ਇੰਨੇ ਵਜੇ ਹੁੰਦਾ ਮੈਂ ਸ਼- ਤੇ ਹੋ ਕੇ ਤਾਂ ਗਿਆ ਮੈਂ 3:30 ਵਜੇ।
ਉਹ ਕਹਿੰਦੇ 4-5 ਵਜੇ ਆਉਂਦੇ ਹੁੰਦੇ ਹੋ। ਕਦੋਂ ਹੋ ਗਏ?
3:30 ਵਜੇ ਹੋ ਹੀ ਗਿਆ ਮੈਂ।
ਨਹੀਂ ਬਣਾ ਦੋ ਇੱਕ ਪੈਕਟ ਹੋਰ। ਓਏ ਦੱਦੀ।
ਬਣਾ ਦੋ ਯਾਰ ਇੱਕ ਹੋਰ। ਕੁਛ ਨਿਕਲਿਆ ਹੀ ਨਹੀਂ ਉਹਦੇ ਵਿੱਚ ਇੱਕ।
ਹੋਰ?
ਮੰਮੀ ਦੇ ਥੋੜੇ ਜਿਹੇ ਸੂਟ ਰਹਿ ਗਏ ਮੰਮੀ ਜਲਦੀ ਕਰ ਲਓ ਯਾਰ ਖਤਮ।
ਬਣਾਉਣ ਲੱਗੇ ਚਾਹ ਚਾਹ ਬਣਾਉਣ ਲੱਗੇ?
ਹੈ ਹਾਂ।
ਤੇ ਦੁੱਧ ਹੈਗਾ ਕਿ ਲਿਆ ਕੇ ਆਉਣਾ ਪਹਿਲਾਂ ਬਾਅਦ ਚ ਲਿਆਵਾਂ?
ਹੈਗਾ ਹੈਗਾ। ਆਹੋ ਚਾਹ ਪੀ ਕੇ
ਤੇ ਚਾਹ ਪੀ ਕੇ ਫਿਰ ਜਾਂਦਾ ਮੈਂ ਆਪਣੇ
ਬਾਬਾ ਉਹ ਕੀ ਕਰਦੇ ਹੋ?
ਆਊ ਤਾਂ ਆਊ।
ਚਾਹ ਬਣਾ ਕੇ ਆਈ ਉਹ ਚਲਾ ਕੇ ਆਈ ਜਦੋਂ
ਉਹ ਟੀਵੀ ਲਾਈਏ।
ਮੋਟੀ ਮੋਟੀ ਕੱਲ ਮੈਰਿਜ ANNIVERSARY
ਮੈਂ ਕਿੰਨਾ ਕੰਮ ਹੋ ਗਿਆ ਮੈਂ ਵੀ ਚਾਹ ਨਹੀਂ ਕੋਈ
ਪਤਾ ਮੈਨੂੰ।
ਐ ਕੀ ਖਾਣਾ ਵੇ ਕੱਲ?
ਪੀਜ਼ਾ।
ਪਾਰਟੀ ਦੇਣੀ ਫਿਰ ਮੰਮੀ ਪਾਪਾ ਨੇ।
ਅਸੀਂ ਗਿਫਟ ਵੀ ਦਵਾਂਗੇ ਕੱਲ।
ਕਿਹਨੂੰ?
ਤੁਹਾਨੂੰ।
ਤੁਸੀਂ ਦੋਗੇ ਗਿਫਟ?
ਹਾਂ। ਨਹੀਂ ਉਹ ਆਪਣਾ ਦੋ ਮੈਂ ਆਪਣਾ ਦਊਂਗੀ।
ਅੱਛਾ ਉਹ ਆਪਣਾ ਗਿਫਟ ਦਊਗਾ ਤੁਸੀਂ ਆਪਣਾ ਗਿਫਟ ਦੇਂਗੀ?
ਹੋਰ?
ਕੀ ਬਾਤ ਹੈ ਮੋਟੀ ਕੋ ਮੋਟੀ ਕੋ ਪੈਸੇ ਜੋੜੇ ਲੱਗਦੇ ਨੇ ਹੈ?
ਮੈਂ ਤਾਂ ਕੀ ਦਊਂਗੀ
ਇਹ ਸਲਾਹ ਕੀਤੀ ਆ ਦੋਨਾਂ ਨੇ?
ਪਤਾ ਨਹੀਂ।
ਮੈਂ ਮੈਂ ਪਤਾ ਨਹੀਂ ਪਤਾ ਨਹੀਂ।
ਇਹ ਥੋੜੋ ਦੱਸਣਾ ਹੁਣ ਇਹਨਾਂ ਨੇ ਸਲਾਹ ਕੀਤੀ ਕਿ ਕੀ ਕੀਤਾ ਆ ਕਹਿੰਦੀ ਆ ਮੈਂ ਆਪਣਾ ਆਪਣਾ ਗਿਫਟ ਦਊਂ ਉਹ ਆਪਣਾ ਗਿਫਟ ਦਊ।
ਪਤਾ ਨਹੀਂ ਹੈਗਾ ਇਹ ਮੇਰੇ ਗਿਫਟ ਨਾਲ ਹੀ ਪਰ ਇਹ ਮੈਂ ਕਹਿਣਾ ਹੀ ਮੰਨ ਲਿਆ ਕਰ ਨਹੀਂ ਬਹੁਤ ਸਾਡੇ ਲਈ
ਚਲੋ ਦੇਖਦੇ ਆ। ਆ ਇਹ ਬਹੁਤ ਆ। ਤੂੰ ਇਹ ਇਹਨੇ ਹੁਣ ਕੀ ਕਹਿਣਾ ਤੈਨੂੰ ਪਤਾ? ਕਹਿਣਾ ਨਹੀਂ ਜੀ ਮੈਂ ਤਾਂ ਗਿਫਟ ਹੀ ਦੇਣਾ ਕਹਿਣਾ ਨਹੀਂ ਮੰਨਿਆ ਕਹਿਣਾ ਨਹੀਂ ਮੰਨਿਆ ਕਰਨਾ।
ਕਹਿੰਦੇ ਮੈਂ ਗਿਫਟ ਹੀ ਦੇ ਦੂੰਗੀ ਤੁਹਾਨੂੰ ਕੋਈ ਨਾ ਕਹਿ ਰਹੇ ਹੋ ਤੁਸੀਂ।
ਕਹਿਣਾ ਕੋਲ ਛੱਡੋ ਪਰ ਗਿਫਟ ਹੀ ਦੇਣਾ ਮੈਂ।
ਉਹ ਥੋੜਾ ਜਿਹਾ ਬਾਹਰ ਚਲ ਗਿਆ ਮੇਰੇ ਔਕਾਤ ਤੋਂ।
ਔਕਾਤ ਸੁਣ ਲਿਆ ਕਹਿਣਾ ਮੰਨਣਾ ਮੇਰੀ ਔਕਾਤ ਤੋਂ ਬਾਹਰ ਆ।
ਔਕਾਤ ਤੋਂ ਬਾਹਰ ਕਹਿਣਾ ਮੰਨਣਾ। ਕਹਿਣਾ ਨਹੀਂ ਮੰਨ ਸਕਦੇ ਆ ਮੰਮਾ ਕੀ ਕਰਦੇ ਪਏ ਹੋ?
ਉਹ ਚੱਕੀ ਆ ਬੱਬਲ ਮਾਰ ਕੇ ਚੱਕ ਉੱਤੋਂ ਮਾਰ ਕੇ ਮੈਂ ਬਸ ਕੁਛ ਨਹੀਂ।
ਕਰਦੇ ਕੀ ਪਏ ਹੋ?
ਪਤਾ ਨੀ ਕਿੱਥੇ ਚੱਲ ਗਿਆ।
ਬਾਹਰ ਕੋਣ ਆਇਆ? ਓਏ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸ਼ੋਪਿੰਗ ਕਰਕੇ ਆਏ ਆ।
ਸਤਿ ਸ਼੍ਰੀ ਅਕਾਲ ਆ ਕੀ ਆ? ਸ਼ਾਪਿੰਗ
ਮੈਂ ਟੇਸਟਾ ਲੈ ਕੇ ਆਇਆ ਆਪਣੇ ਲਈ ਚਾਰ ਪੰਜ।
ਕਰਦਾ ਨਹੀਂ ਆਂਦੀ ਹੋਣੀ ਤੈਨੂੰ।
ਔਰ ਤੇ
ਮੈਨੂੰ ਥੋੜਾ ਪਤਾ ਲੱਗ ਗਿਆ ਮੈਨੂੰ ਨਾ। ਓਹ
ਉਹ ਤੋਂ ਲੈ ਕੇ ਆਇਆ ਪਹਿਲੀ ਗੱਲ ਤਾਂ ਮੈਂ।
ਹਾਂ ਪਤਾ ਨਹੀਂ
ਮੈਨੂੰ ਪਤਾ ਲੱਗ ਗਿਆ ਗਾਇਜ਼
ਇਹ ਤਾਂ ਡਿੱਗ ਗਿਆ ਕਿਤੇ
ਇਹ ਮੰਮੀ ਪਾਪਾ ਦਾ ਗਿਫਟ ਆ।
ਗਾਇਜ਼ ਗਾਇਜ਼ ਕੱਲ ਮੰਮਾ ਦੀ ਐਨੀਵਰਸਰੀ ਹੈਪੀ ਐਨੀਵਰਸਰੀ ਮੰਮੀ ਪਾਪਾ।
ANNIVERSARY ਦਾ ਇਹਨਾਂ ਦੇ ਕੁੜਤੇ ਪਸੰਦ ਕਰੋ ਤੇ ਪਾਪਾ ਦੀ ਟੀ-ਸ਼ਰਟ ਜਿਹੜੀ ਪਸੰਦ ਹੈਗੀ ਰੱਖ ਲਓ। ਬਾਕੀ ਨਹੀਂ ਪਸੰਦ ਉਧਰੋਂ ਜਾ ਕੇ ਦੇਖ ਲਓ।
ਸਾਈਡ ਹੋ।
ਤੇ ਉਹਦੀਆਂ
ਓਹੋ
ਵਾਟ ਇਜ਼ ਦਿਸ
ਲਿਆਇਆ ਉੱਤੋਂ ਹੀ
ਹਾਂ
ਅਰੇ ਹੋ
ਵਾਹ ਕੁੜਤਾ ਮੰਮੀ।
ਇੱਕ ਗੁਲਾਬੀ ਰੰਗ ਦਾ ਸੀਗਾ।
ਨਹੀਂ ਗੁਲਾਬੀ ਨਹੀਂ ਸੋਹਣਾ ਲੱਗਦਾ
ਉਹ ਵੇਖ ਗਿਆ। ਕੱਲ ਪਾਇਆ ਹੋਣਾ ਦੋਨੋਂ ਜਣੇ ਨਵੇਂ ਕੱਪੜੇ। ਹਨਾ ਬਈ?
ਆ ਸੋਹਣਾ ਆ ਵੀ ਸਾ ਸੋਹਣਾ ਵਾ।
ਹਾਂ ਕੱਲ ਪਾਰਟੀ ਕਰਨੀ ਆਪਾਂ ਪਾਓ ਨਵੇਂ ਕੱਪੜੇ।
ਮੈਂ ਕਿਤੇ ਲਿਆ ਉਹਦੇ?
ਪਤਾ ਹਰਮਨ ਕੱਲ ਗਿਫਟ ਦੇਣਾ ਸੀਗਾ।
ਉਹ ਨਹੀਂ ਸਵੇਰੇ ਪਵਾਵਾਂਗੇ ਨਾ ਆਪਾਂ ਨਹਾ ਧੋ ਕੇ ਪਾਣਗੇ ਦੋਨੋਂ ਜਣੇ।
ਹਾਂ ਉਹ ਵੀ ਗੱਲ ਹੈਗੀ ਆ
ਆ ਵੀ ਸੋਹਣਾ ਵਾ ਹਨਾ।
हम दोनों का गिफ्ट है ना ਹਰਮਨ?
ਨਹੀਂ ਹਮ ਤਾਂ ਮੇਰਾ ਗਿਫਟ ਹੈ ਇਹ।
ਤੇ ਮੈਂ ਨਾ ਚੱਲ ਆ ਬਾਜ਼ਾਰ।
ਚੱਲ ਤੂੰ ਕੀ ਲੈਣਾ?
ਆਹ ਕਢਾਈ ਵਾਲਾ ਮੋਰਿਓ ਹਨਾ
ਪੈਸੇ ਆ ਗਏ ਆ?
ਹਾਂ।
ਚੱਲ ਫਿਰ ਪਤਾ ਕਰਦੇ
ਚੱਲ।
ਹਾਂ ਹਨਾ ਮੋਰਿਓ ਕਢਾਈ ਆ।
ਚੱਲ ਅੱਧੇ ਪੈਸੇ ਤੂੰ ਦੇ ਦੇ ਮੈਂ ਦੇ ਦੂੰਗਾ
ਨਹੀਂ ਮੈਂ ਤਾਂ ਹੈਗੀ ਆ।
ਉਹ ਸਿੰਪਲ ਆ ਹਨਾ
ਕਿਹੜਾ ਲੈਣਾ?
ਹੈ ਆ ਵੀ ਸੋਹਣਾ ਵਾ।
ਦੋਨੋਂ ਰੱਖਣੇ ਦੋਨੋਂ ਰੱਖ ਲਓ।
ਰਹਿਣ ਦੇਣਾ ਸੀ
ਦੋਨੋਂ ਰੱਖਣੇ ਦੋਨੋਂ ਰੱਖ ਲਓ।
ਇਹ ਲੈਗੀ ਲੈਣੀ ਨਾਲ ਲੈਗੀ ਲੈ ਲਓ। ਸਿੱਧੀ ਜਿਹੜੀ ਗੱਲ
ਸਿੱਧੀ ਜਿਹੜੀ ਗੱਲ ਹੈ
ਮੰਮਾ ਸਹੀ ਗੱਲ ਆ ਸਹੀ ਗੱਲ ਕਵਾਂ ਦੋਨੋਂ ਰੱਖ ਲਓ ਲੈਗੀ ਲੁੱਕ ਛੱਡੋ ਪਜਾਮਾ ਤਾਂ ਹੈਗਾ ਪਜਾਮੇ ਨਾਲ ਪਾਓ ਲੈਗੀ ਨਾ ਪਾ ਲਿਓ। ਇੱਕ ਪਾ ਕੇ ਜਾਈਓ ਜਿੱਥੇ ਆਪਾਂ ਘੁੰਮਣ ਜਾਣਾ।
ਇਹਨਾਂ ਇਹਨਾਂ ਉਹ ਜਿਹੜੀ ਕੁੜੀ ਸੀ ਨਾ ਉੱਥੇ ਉਹ ਇਹਨਾਂ ਕਹਿੰਦੀ ਆਹ ਵਾਲੇ ਰੰਗ ਦੀ ਲੈਗੀ ਚੱਲਣੀ ਆ।
ਉੱਥੇ ਕੰਮ ਕਰਦੀ ਸੀ ਕੁੜੀ ਕਿ ਕੋਈ ਹੋਰ ਕੁੜੀ ਸੀਗੀ?
ਆਹੋ ਆਹੋ
ਭਰਾਵਾ ਉੱਥੇ ਕੰਮ ਹੀ ਜਿਹੜੀ ਦੀਦੀ ਕੰਮ ਕਰਦੀ ਉੱਥੇ ਉਹ ਕਹਿਣ ਡਿਆ ਮੈਂ ਦੀਦੀ ਕਹਿੰਦੇ ਆਹ ਰੰਗ ਦੀ ਲੈ- ਲੈਗੀ
ਦੱਸ ਦੇ ਸਾਨੂੰ। ਹਾਂ। ਸਹੀ ਹੈ
ਆਈ
ਇਹਨਾਂ ਚੱਲਣੀ ਆ ਇਹਨਾਂ ਚੱਲਣੀ ਵਾਈਟ ਰੰਗ ਦੀ।
ਹੂੰ
ਮੰਮੀ ਮੰਮੀ ਗੱਲ ਤਾਂ ਸੁਣੋ ਇੱਕ ਪਾਈ ਪਾ ਕੇ ਜਿੱਥੇ ਆਪਾਂ ਘੁੰਮਣ ਜਾਣਾ ਆ ਇੱਕ ਪਾਈਓ ਕੱਲ ਹਨਾ ਹਰਮਨ?
ਕੁੜਤੇ ਤੋਂ
ਇੱਕੋ ਹੀ ਰੱਖਣਾ ਮੈਂ ਇੱਕੋ ਹੀ।
ਦੋਨੋਂ ਰੱਖੋ।
ਦੋਨੋਂ ਰੱਖਣੇ ਦੋਨੋਂ ਇੱਕੋ ਹੀ ਰੱਖਣਾ ਆ ਇੱਕੋ ਹੀ ਬਹੁਤ ਸੋਹਣਾ ਇੱਕੋ ਹੀ ਰੱਖਣਾ ਹੈ ਕੁੜਤਾ ਬਸ।
ਰੱਖ ਲਓ ਦੋਨੋਂ।
ਬੰਦ ਕਰਨੀ ਮਾੜਾ ਹੈਗੇ ਮੇਰੇ ਤੋਂ ਪੈ
ਆਪਾਂ ਜਗਾੜ ਪ੍ਰਮੋਸ਼ਨ ਕਰ ਲੂ ਚਾਰ ਉਹਦੇ ਪੈਸੇ ਮਾਰੇ ਨੀ ਸਾਰੇ ਉਹਨੂੰ।
ਇਹ ਤਾਂ ਹੁਣ ਪਾਪਾ ਦੇਖੂਗੇ ਕਿਹੜੀ ਲੈਣੀ ਹੈ
ਦੋ ਪ੍ਰਮੋਸ਼ਨ ਕਰੂ ਉਹ। ਇਹਦੇ ਤਾਂ ਬੇਸਿਕ ਲੈ ਯਾਰ ਮੈਨੂੰ ਵਧੀਆ ਲੱਗਦਾ
ਵੈਸੇ ਤਾਂ ਦੋਨੇ ਹੀ ਰੰਗ ਸੋਹਣੇ ਓਦਾਂ ਤੇ।
ਆਹ ਦੇਖੋ।
ਪਾਪਾ ਕੋ ਹੈਗਾ ਇੱਧਰ ਡਿਜ਼ਾਈਨ ਆਹ ਸੋਹਣਾ ਆ। ਆਹ ਪਾਪਾ ਪਰ ਪਵਾਉਣਾ ਆਪਾਂ ਕੱਲ
ਇਹ ਥੋੜੀ ਅੱਜ ਕੱਲ ਦੀ ਲੁੱਕ ਆ।
ਹੂੰ
ਨਹੀਂ ਆਹ ਆ ਸੋਹਣਾ। ਉਹ ਥੋੜਾ ਬੇਸਿਕ ਆ ਆਹਾ।
ਆਹ ਸੋਹਣਾ ਕਿ ਆਹ ਸੋਹਣਾ।
ਕੱਪੜਾ ਸੋਹਣਾ ਵਾ ਹਨਾ ਹਨਾ
ਉਹ ਤੋਂ ਕਲਰ ਵਾਲੀਆਂ ਹੈ ਨਹੀਂ ਕਲਰ ਵਾਲੀ ਲੈ ਕੇ ਆਉਣੀ ਆ ਮੈਂ ਪਹਿਲਾਂ ਸਕੂਲੋਂ
ਮੇਰੇ ਕੋ ਸੁਣਦਾ ਵੀ ਨਹੀਂ ਪਿਆ।
ਹਾਂ ਹਾਂ ਹਾਂ
ਗਜਬ ਬੇਇੱਜ਼ਤੀ ਯਾਰ ਕਰਦੇ ਤੁਸੀਂ।
ਉਹਨੇ ਇੱਕ ਲੇਸ ਤੇਰਾ ਇੱਕ ਮੇਰਾ।
ਕਿਉਂ ਨਹੀਂ ਮੇਰੇ ਦੋਨੇ
ਕਿਉਂ ਕਿਉਂ ਨਹੀਂ ਪੈਸੇ ਹੈ ਨਹੀਂ ਹੁਣ
ਚੱਲ ਇੱਕ ਤੂੰ ਲੈ ਲੈ ਕੋ ਲੈ ਲੈ
ਏਦਾਂ ਕਰਦੇ ਆ ਹਾਫ ਹਾਫ ਡਿਵਾਈਡ ਕਰ ਲੈਨੇ ਹਾਫ ਹਾਫ ਡਿਵਾਈਡ ਕਰ ਲੈਨੇ ਆ। ਤੂੰ ਦੋ ਤਿੰਨ ਪੀਸ ਉੱਚੋਂ ਦੇ ਮੈਂ ਤਿੰਨ ਪੀਸ ਉੱਚੋਂ ਦਊਂਗੀ। ਠੀਕ ਆ?
ਖਾ ਲਾ
ਯਾਰ ਦੇਖ ਲੈ ਸੁਣਦਾ ਨਹੀਂ ਹੈਗਾ।
ਅੱਛਾ ਲੈ ਲਈ।
ਚੱਲ ਹਾਫ ਹਾਫ ਡਿਵਾਈਡ ਕਰਨੇ ਆ। ਪਾਪਾ ਗਏ।
ਹਾਂ ਪੁੱਤ।
ਪਾਪਾ ਦੇਖੋ ਮੰਮੀ ਵਾਸਤੇ ਵੀ ਗਿਫਟ ਆ ਤੁਹਾਡੇ ਵਾਸਤੇ ਵੀ। ਮੰਮੀ ਦੇ ਥੋੜੇ ਦੋਨੇ ਟਾਈਟ ਨਿਕਲੇ ਆ। ਉਹ ਹੀ ਕਰੇ ਚੱਲੇ ਆ ਕਰਾਉਣ ਚੇਂਜ ਤੁਸੀਂ ਆਪਣੀ ਦੇਖੋ ਵੀ ਤੁਹਾਡੀ ਵੀ ਆਪਾਂ ਨਾਲ ਹੀ।
ਅੱਛਾ ਅੱਛਾ
ਪਤਲੀ ਜੀ ਆਂਟੀ ਨਹੀਂ ਆਵੇ ਕੰਮ ਕਰਦੀ ਆ ਉਹਨਾਂ ਦੇ।
ਦੋਨਾਂ ਚੋਂ ਇੱਕ ਪਸੰਦ ਕਰੋ। ਆ ਵੀ ਦੋਨੇ ਪਸੰਦ ਕਰੋ। ਆ ਦੇਖੋ।
ਆ ਆ ਲੋ, ਅਹ, ਪੱਲੂ ਇਹ ਗਲਾਸ ਚੱਕ ਨਾ।
ਅਗਲਾ ਕਰ ਲਿਆ
ਤੇਰੀ ਫੜ ਯਾਰ ਗਲਾਸ।
ਪਾ ਕੇ ਦੇਖੋ। ਉਹ
ਪਾ
ਦਾ ਦੱਸੋ ਤੁਹਾਨੂੰ
ਲਿਆਈ ਮਾੜੇ ਪਾਣੀ ਲਿਆਈ
ਕੇ ਦੇਖਦੇ ਆ ਪਾ ਕੇ ਦੇਖਦੇ ਆ।
ਕਿਹੜਾ ਪਸੰਦ ਪਹਿਲੇ ਦੇਖ ਤਾਂ ਲੈਣ ਦੇ।
ਹਾਂ ਵੀ ਤੈਨੂੰ ਕਿਹੜੀ ਪਸੰਦ ਆ?
ਵੋਟ ਫॉर ਦਿਸ
ਪਸੰਦ ਆ ਦੋਨੇ
ਨਹੀਂ ਵੈਸੇ ਦੋਨਾਂ ਚੋਂ ਕਿਹੜੀ- ਜੇ ਦੋਨਾਂ ਚੋਂ ਰੱਖਣੀ ਹੋਵੇ ਕਿਹੜੀ ਪਸੰਦ ਆ?
ਤੁਹਾਨੂੰ ਵੀ
ਮੈਨੂੰ ਤਾਂ ਪਸੰਦ ਤਾਂ ਦੋਨੋਂ ਹੀ ਆ ਤੂੰ ਦੱਸ।
VOTING ਕਰੋ ਨਾ ਯਾਰ ਕਿਨੂੰ ਉਹ ਜਾਈ ਸੋਹਣੀ ਆ ਉਹ ਵਾਲੀ ਕੋਨੇ ਵਾਲੀ।
ਉਹ ਜਾਰੀ
ਪਾਪਾ ਦਿਖਾਓਗੇ ਹੁਣ ਪਾ ਕੇ। ਵਾਲੀ ਪਾਪਾ ਨੇ ਵਾਓ ਪਾਪਾ ਸੋਹਣੀ ਲੱਗਦੀ ਆ।
ਹਾਂ ਬਸ ਹੂੰ ਹੂੰ
ਹਾਂ ਸਹੀ ਲੱਗਦੀ ਪਾਪਾ।
ਆਈ ਪਾ ਕੇ ਦੇਖਾਂ।
ਕਹਿੰਦਾ ਬਲੈਕ ਪੜੇਗਾ ਬੰਨੇ ਕੱਲ ਬਲੈਕ ਪੈਂਟ ਪਾ ਕੇ।
ਕਿਹਦੇ ਨਾਲ?
ਆਹ ਤਾਂ
ਇਹਦੇ ਨਾਲ?
ਬਲੈਕ ਪੈਂਟ ਹੈਗੀ ਆ?
ਆਹੋ
ਆਹੋ।
ਲੈ ਤੈਨੂੰ ਕੀ ਲੱਗਦਾ ਹੈ ਨਹੀਂ?
ਬਲੈਕ ਪੈਂਟ ਜੀਨ ਦੀ।
ਬਹੁਤ ਸੋਹਣੀ ਲੱਗਦੀ ਭਾਈ ਹੋ ਜਾਈ
ਪਾਪਾ ਇਹ ਗੱਲ ਕਵਾਂ?
ਨਾਲੇ ਇਦਾਂ ਦੀ ਹੈਗੀ ਵੀ ਆ ਨਾ ਮੇਰੇ ਤੋਂ।
ਹਾਂ
ਹਾਂ ਹੈਗੀ ਤਾਂ ਤੂੰ ਏਦਾਂ ਦੀ। ਯਾਰ ਮੈਨੂੰ ਤਾਂ ਆਹ ਜ਼ਿਆਦਾ ਸੋਹਣੀ ਲੱਗਣ ਡਈ ਆ ਹੁਣ।
ਕਿਹੜੀ?
ਆਹ ਵਾਲੀ।
ਦੋਨੇ
ਯਾਰ ਦੋਨੋਂ ਹੀ ਸੋਹਣੀਆਂ ਆ।
ਯਾਰ ਪਾਪਾ ਆਹ ਜ਼ਿਆਦਾ ਸੋਹਣੀ ਲੱਗਦੀ ਪਈ ਆ।
ਕਿਹੜੀ ਸੋਹਣੀ ਲੱਗਦੀ
ਆਹਾ
ਆ ਵੀ ਸੋਹਣੀ ਲੱਗਦੀ ਹੈ
ਇਹ ਲੈਣੀ ਉਹ ਲੈਣੀ ਯਾਰ ਉਹ ਰੱਖੋ ਨਹੀਂ ਕਿਉਂਕਿ ਇਦਾਂ ਦੀ ਹੈਗੀ ਆ ਤੁਹਾਡੇ ਕੋਲ ਹਨਾ?
ਪਾਪਾ ਆਹ ਸੋਹਣੀ ਆ।
ਚਲੋ ਜਿਹੜੀ ਤੁਹਾਨੂੰ ਪਸੰਦ ਆ ਰੱਖ ਲਓ।
ਪਾਪਾ ਆ ਸੋਹਣੀ ਲੱਗਦੀ ਪਈ ਆ
ਇੱਕ ਅੱਧੀ ਹੋਰ ਚੀਜ਼ ਤੁਸੀਂ ਅੱਧੀ ਵਾਰੀ ਪਾ ਲਓਗੇ?
ਨਹੀਂ ਅੱਧੀ ਵਾਰੀ।
ਅੱਧੀ ਵਾਰੀ ਰਹਿਣ ਦੇ। ਡਿਜ਼ਾਈਨ ਆ ਬੜਾ ਖਤਰਨਾਕ ਆ
ਪਾਪਾ ਨੂੰ ਨੀ ਪਸੰਦ ਅੱਧੀ ਬਾਂਹ ਦੀ।
ਖਤਰਨਾਕ।
ਤੈਨੂੰ ਜਿਹੜੀ ਸੋਹਣੀ ਲੱਗਦੀ ਰੱਖ ਲਾ ਮੈਂ ਹੋ ਜਾਣਾ ਥੋੜਾ ਜਿਹਾ ਲੇਟ ਮੈਂ ਮਾੜਾ ਜਿਹਾ ਕੰਮ ਜਾਣਾ ਇੱਕ
ਆਹ ਕੁੜਤੇ ਲੈ ਕੇ ਆਏ
ਇਹਦਾ ਵੀ ਕੱਪੜਾ ਨਾ
ਪਾਪਾ ਕਿਹੜੀ ਲੈਣੀ ਆ?
ਅੱਛਾ ਤੇਰਾ ਕੀ ਲੈਣਾ ਚਾਹੋ?
ਆਹ ਦੋ ਕੁੜਤੇ।
ਤੈ ਲਾ
ਟਾਈਟ ਆ।
ਤੇ ਇਹ ਥੋੜਾ ਚੇਂਜ ਕਰਾ ਲਓ ਫਿਰ।
ਚੱਲੇ ਮੈਂ ਤੇ ਬੱਲੂ
ਹਾਂ ਇਹ ਵੱਡਾ ਸਾਈਜ਼ ਲੈਣ ਚੱਲੇ ਆ।
ਆਹ ਰੰਗ ਬਹੁਤ ਆ ਵੀ ਰੰਗ ਤਾਂ ਬਲੈਕ ਸੋਹਣਾ ਹੀ
ਰੰਗ ਦੋਨੇ ਬਹੁਤ
ਰੰਗ
ਹੁੰਦਾ ਆ
ਸੋਹਣੇ ਆ ਵੀ ਦੇਖ ਕਿੰਨਾ ਸੋਹਣਾ
ਬਲੈਕ ਦਾ ਬਹੁਤ ਵਧੀਆ ਹੁੰਦਾ ਹਮੇਸ਼ਾ ਹੀ ਵਧੀਆ ਹੁੰਦਾ।
ਪਰ ਛੋਟਾ ਹੈ ਨਾ ਆ ਐਲ ਸਾਈਜ਼ ਆ ਆ ਐਕਸਐਲ ਆ ਮੇਰੇ ਡਬਲ ਐਕਸਐਲ ਆਉਂਦਾ
ਆ ਵੇਖ ਆ ਵੀ ਕੋ- ਆ ਦੇਖ
ਡਬਲ ਐਕਸਲ
ਕਿਉਂਕਿ ਮੈਨੂੰ ਕਿਉਂ ਜੇ ਮਾੜਾ ਮੋਟਾ ਕਿਤੇ ਧੋਤੇ ਤੇ ਕਿਤੇ ਹੋ ਵੀ ਗਿਆ ਟਾਈ ਹਲਕਾ ਫੁਲਕਾ ਸ਼ਰਿੰਕ ਹੋ ਜਾਂਦਾ ਆ ਕੱਪੜਾ ਤੇ ਇਹ ਨਾ ਹੋਵੇ ਨਾ ਮੁੜ ਫਸਣਾ ਹੀ ਨਹੀਂ
ਹਾਂ ਚਲੋ। ਆ ਚੇਂਜ ਕਰਕੇ ਲੈ ਆਓ ਫਿਰ।
ਮੈਂ ਵੀ ਚੱਲੀ ਆਪਾਂ।
ਜਾ ਜਾ।
ਉਹ ਸ਼ਰਟ ਰੱਖ ਲਓ ਇੱਕ
ਚਲੋ
ਚਲਾ ਰੱਖ ਲਓ ਥੈਂਕ ਯੂ
ਕਦੀ ਮੈਂ ਸਿੰਗਲ ਆ ਦੇ ਗਿਆ ਮੈਂ ਕਹਿਣਾ ਭਾਈ ਨਹੀਂ ਖਰਾਬ
ਆ ਮੇਰੇ ਵੱਲੋਂ ਮੰਮਾ ਦੀ ਲਿਪਸਟਿਕ ਦੇਖੀ ਸੀ ਮੈਂ ਕਿਹਾ ਮੰਮੀ ਨਾ ਆਪਣੇ ਆਪ ਪਸੰਦ ਕਰਕੇ
ਵੇਚ ਨਹੀਂ ਆਇਆ
ਉਹ ਬੰਦ ਕਰ ਸਿੰਗਲਾ ਬੰਦ ਹੋ ਜਾਣਾ ਆ।
ਲਿਆਓਗੇ ਉਹ ਚੱਲ ਭਰਾਵਾ ਜਲਦੀ ਚੱਲ।
ਦੁਕਾਨ ਬੰਦ ਹੋ ਜਾਣੀ
ਫੋਨ ਰੱਖ ਜਾ।
ਦੁਕਾਨ ਬੰਦ ਹੋ ਜਾਣੀ ਆ।
ਇਹਨੂੰ ਰੱਖ ਫੋਨ ਚੱਲ।
ਉਹ ਰੱਖ ਦੇ। ਯਾਰ ਸਮਝ ਨਹੀਂ ਆਉਂਦੀ ਕੀ ਕਰੀਏ ਇੱਕ ਤਾਂ।
ਲੈ ਆਏ ਆ।
ਹਾਂ।
ਕੋਈ ਕੁੜਤੇ ਲੈ ਕੇ ਆਇਆ ਸੀ ਉਹਦਾ ਤੇ ਕੁੜਤਾ ਕੋਈ ਪਸੰਦ ਨਹੀਂ ਆਇਆ ਕੋਈ ਮਤਲਬ ਟਾਈਟ ਟੂਟ ਰਹਿੰਦਾ ਸੀਗਾ ਕੋਈ ਫਿਟਿੰਗ ਨਹੀਂ ਸੀ। ਹੁਣ ਹੋਰ ਕਿਤੋਂ ਲੈ ਕੇ ਆਏ ਦਿਖਾਓ ਕੀ ਲੈ ਕੇ ਆਏ।
ਆ ਦੇਖੋ ਇੱਕ ਕੁੜਤਾ ਆਇਆ।
ਯਾਰ ਦੂਜਾ ਕਲਰ ਬਹੁਤ ਸੋਹਣਾ ਆ।
ਦੇਖਦੇ ਆ।
ਵਾਓ।
ਸਬਰ ਕਰ ਮੈਂ ਵੀ ਦਿਖਾਣੀ ਆ ਮੈਨੂੰ ਆਪ ਪਸੰਦ ਆਇਆ ਮਤਲਬ ਉਹ ਉਹ ਵੀ
ਉਹ ਮੈਨੂੰ ਬਹੁਤ ਪਸੰਦ ਆਇਆ।
ਬਹੁਤ
ਸੋਹਣਾ ਉਹ ਵੀ ਬਹੁਤ ਬਹੁਤ ਸੋਹਣਾ ਹੈ
ਆ ਦੇਖਿਆ ਇਹ ਇਹਨਾਂ ਸਟੈਂਡਰਡ ਸਾਈਜ਼ ਕਿੰਨੇ ਵਧੀਆ ਆ ਇਹਨਾਂ ਦੇ।
ਤੁਸੀਂ ਅੱਛਾ ਆ ਮੰਮੀ ਦੇਖੋ। ਠੀਕ ਹੈ ਨਾ ਵਾਓ।
ਇਹ ਵੀ ਬਾਤ ਹੈ
ਆਹ ਦੇਖੋ ਕਿੰਨਾ ਸੋਹਣਾ।
ਹਾਂ।
ਆ ਦੇਖੋ ਆ ਸੋਹਣਾ ਲੱਗਾ ਪਰ ਮੈਨੂੰ ਉਹ ਜ਼ਿਆਦਾ ਸੋਹਣਾ ਲੱਗਾ ਪਤਾ ਨਹੀਂ ਕਾਹਤੋਂ।
ਕੁੜਤੇ ਤਾਂ ਦੋਨੇ ਹੀ ਸੋਹਣੇ ਆ।
ਆਹ
ਨਹੀਂ ਬਲੈਕ ਵਾਲਾ ਜ਼ਿਆਦਾ ਵਧੀਆ ਵੈਸੇ।
ਮੈਨੂੰ ਕੱਪੜਾ ਉਹੀ ਲੱਗਦਾ ਆ ਜਿਹੜਾ ਉਹਨਾਂ ਵਾਲਾ ਹੀ ਸੀਗਾ ਉਹੀ ਕੱਪੜਾ ਆ ਮੈਨੂੰ ਉਹੀ
ਕੱਪੜਾ ਉਹੀ ਆ ਹਾਂ ਆਹ ਕੱਪੜਾ ਉਹੀ ਆ
ਨਹੀਂ
ਕੱਪੜਾ ਹੋਈ ਨਹੀਂ
ਕੱਪੜਾ
ਹੋਰ ਆ ਹੋਰ ਆ ਕੱਪੜਾ ਹੋਰ ਆ।
ਹੋਰ ਕੱਪੜਾ
ਨਹੀਂ ਉਹੀ ਲੱਗਦਾ
ਨਹੀਂ
ਨਹੀਂ ਡਿਫਰੈਂਟ ਆ
ਮੈਨੂੰ
ਇਹ ਕਹਿੰਦੇ ਸੀ
ਮਨਪ੍ਰੀਤ ਹੋਰ ਆ।
ਡਿਫਰੈਂਟ ਆ ਮੰਮਾ ਆ ਥੋੜੇ ਕਾਟਨ ਚ
ਚੈੱਕ ਜਾਊ।
ਹੋਰ ਆ ਕੱਪੜਾ
ਆ
ਹੂੰ
ਚਲੋ ਦੇਖੋ ਪਾ ਕੇ ਦੇਖੋ ਪਹਿਲਾਂ ਫੇਰ ਫੇਰ ਬਾਕੀ ਦੇ ਦੇ ਆ ਲੈ ਮੁੱਢੀ
ਉਹ ਥੋੜੇ ਤਿਲਕੇ ਤਿਲਕੇ ਪਾਪਾ ਕਿੱਦਾਂ?
ਬਹੁਤ ਵਧੀਆ।
ਉਹ ਮੈਨੂੰ ਪਸੰਦ ਨਹੀਂ ਆਇਆ।
ਚਲੋ ਯਾਰ ਇੱਥੇ ਕਰੋ ਬਲੌਗ ਦਾ ਐਂਡ ਕੱਲ
ਮੰਮੀ ਨਹੀਂ ਆਈ ਪਸੰਦ।
ਕੱਲ ਇੱਕ ਕੱਲ ਬਣਾਵਾਂਗੇ ਇੱਕ ਨਵਾਂ ਬਲੌਗ ਪਸੰਦ ਆ ਬਟ ਉਹ ਥੋੜਾ ਟਾਈਟ ਆ।
ਕੱਲ ਬਣਾਵਾਂਗੇ ਇੱਧਰ ਮੇਰੀ ਗੱਲ ਸੁਣ।
ਟਾਈਟ
ਉਹ ਕੋਈ ਨਹੀਂ ਸਵੇਰੇ ਚੇਂਜ ਕਰਕੇ ਆਪੀ ਲੈਣਗੇ। ਬਲੌਗ ਦਾ ਕਰੋ ਇਹ ਕਰਦੇ ਇੱਥੇ ਐਂਡ ਤੇ ਕੱਲ ਨੂੰ ANNIVERSARY ਦਾ ਬਲੌਗ ਬਣਾਵਾਂਗੇ ਸਾਰਾ ਸ਼ੁਰੂ ਤੋਂ ਦੁਬਾਰਾ ਆਪਾਂ ਠੀਕ ਆ ਵਧੀਆ ਫਸਟ ਕਲਾਸ ਬਲੌਗ ਬਣਾਵਾਂਗੇ ਖਾਣ ਪੀਣ ਲਈ ਘਰ ਲਿਆਵਾਂਗੇ। ਤੇ ਮਿਲਦੇ ਆ ਤੁਹਾਨੂੰ ਨਵੇਂ ਬਲੌਗ 'ਚ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਬਲੌਗ ਕਿਦਾਂ ਦਾ ਲੱਗਾ thank
ਇੱਕ ਨਵੇਂ ਵਲੌਗ 'ਚ।
ਬਸ ਪਾਪਾ ਬਾ- ਅਸੀਂ ਵੀ ਕੁਝ ਬੋਲਣਾ ਆ ਕਰੋ ਐਂਡ ਕਰੋ
you bye ਕਰ ਤਾਂ ਦਿੱਤਾ ਹੋਰ ਕਿੱਦਾਂ ਕਰਨਾ?
ਅੱਛਾ ਚਲੋ ਬਾਏ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.